ਮਿੱਤਰੋ, ਕਾਲੀ ਚੰਬੀ ਘੋੜੀ ਦਿਖਾਉਣ ਲੱਗਿਆ ਤੁਹਾਨੂੰ ਮੈਂ, ਬਹੁਤ ਸੋਹਣੀ ਆ ਤੇ ਨੁੱਕਰੇ ਬੱਚੇ ਦੇਣ ਵਾਲੀ ਘੋੜੀ ਆ ਦੋਸਤੋ। ਪਹਿਲਾਂ ਇਹਨੇ ਨੁੱਕਰੀ ਵਛੇਰੀ ਦਿੱਤੀ ਆ, ਬਹੁਤ ਸੋਹਣੀ ਵਛੇਰੀ ਦਿੱਤੀ ਆ ਤੇ ਬਹੁਤ ਚੰਗੀ ਆ, ਨਵੀਂ ਉਮਰ ਦੀ ਘੋੜੀ ਆ ਦੋਸਤੋ ਇਹ। ਤੇ ਇਹਦੀ ਡਿਟੇਲ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ ਵੀਡੀਓ 'ਚ, ਐਂਡ ਤੱਕ ਬਣੇ ਰਹੋ। ਆਪਾਂ ਮੁੱਲ ਵੀ ਦੱਸਾਂਗੇ ਵੀਡੀਓ 'ਚ। ਤੇ ਸਵਾਰੀ ਵਗੈਰਾ ਦੀ ਐਨ ਓਕੇ ਆ, ਤੁਸੀਂ ਤੁਰਦਾ ਤਰਦੀ ਦੇਖ ਸਕਦੇ ਹੋ। ਪਿੱਛੋਂ ਪਿੱਠ ਪੁੜਾ ਬਹੁਤ ਸੋਹਣਾ ਘੋੜੀ ਦਾ, ਬਹੁਤ ਚੰਗੀ ਘੋੜੀ ਆ ਬੱਚੇ ਦੇਣ ਵਾਲੀ। ਬਾਈ ਇਹਨੂੰ ਸੇਲ ਕਰ ਰਹੇ ਨੇ ਤੇ ਇਹਦੀ ਡਿਟੇਲ ਸੁਣ ਲਿਓ ਸਾਰੀ, ਆਪਾਂ ਐਂਡ ਤੱਕ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਨਵਾਂ ਮਿੱਤਰ ਪਿਆਰਾ ਜੇ ਕੋਈ ਵੀਡੀਓ ਵੇਖ ਰਿਹਾ ਤਾਂ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਜਰੂਰ ਤੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ, ਤਾਂ ਜੋ ਵੀਡੀਓ ਕਿਸੇ ਨਵੇਂ ਮਿੱਤਰ ਪਿਆਰੇ ਤੱਕ ਪਹੁੰਚ ਸਕੇ। ਕੋਈ ਚਾਹਵਾਨ ਹੁੰਦਾ ਕਾਲੀ ਚੰਬੀ ਘੋੜੀ ਦਾ ਤੇ ਉਹਦੇ ਤੱਕ ਪਹੁੰਚ ਸਕੇ। ਘੋੜੀ ਦੀ ਬਾਡੀ ਬੂਡੀ ਚੰਗੀ ਆ ਦੋਸਤੋ ਘੋੜੀ ਦੀ। ਤੇ ਇਹਦੀ ਆਪਾਂ ਡਿਟੇਲ ਆ ਤੁਹਾਨੂੰ ਸਾਂਝੀ ਕਰਦੇ ਹਾਂ ਸਾਰੀ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਤੇ ਚੈੱਕ ਕਰੋ ਘੋੜੀ ਦੀਆਂ ਬਣਤਰਾਂ ਬੁਣਤਰਾਂ ਸੋਹਣੀਆਂ ਨੇਗੀਆਂ ਤੇ ਚੰਬਾਪਣ ਵੀ ਵਧੀਆ। ਵਛੇਰੀ ਇਹਨੇ ਪਿਛਲੀ ਵਾਰ ਦਿੱਤੀ ਆ ਦੋਸਤੋ, ਨੁੱਕਰੀ ਵਛੇਰੀ ਦਿੱਤੀ ਆ, ਬਾਈ ਕਹਿੰਦੇ ਬਹੁਤ ਸੋਹਣੀ ਵਛੇਰੀ ਦਿੱਤੀ ਆ ਇਹ। ਤੇ ਇਹਦੀ ਉਮਰ ਆ ਦੋਸਤੋ 6 ਸਾਲ, 61 ਇੰਚ ਇਹਦੀ ਹਾਈਟ ਆ ਫੱਟੀ ਵਾਲੀ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਕੋਈ ਵੀ ਭੌਰੀ ਭੂਰੀ ਗਲਤ ਨਹੀਂ ਹੈਗੀ, ਸਾਰੇ ਪਾਸਿਓਂ ਸਾਫ਼ ਆ। 61 ਇੰਚ ਹਾਈਟ ਆ, 6 ਸਾਲ ਉਮਰ ਆ ਦੋਸਤੋ। ਬਾਈਆਂ ਨੇ ਹੁਣ ਮੇਟ ਕਰਾਈ ਆ, ਅੰਦਰ ਦੀ ਸਾਫ਼ ਸੁਥਰੀ ਆ, ਬਾਈ ਕਹਿੰਦੇ ਜਮਾਂ ਐਨ ਓਕੇ ਆ। ਤੇ 15 ਤਰੀਕ ਨੂੰ ਬਾਈ ਕਹਿੰਦੇ ਘੋੜਾ ਦਿੱਤਾ ਨੁਕਰਾ ਇਹਨੂੰ ਤੇ 100% ਬਾਈ ਕਹਿੰਦਾ ਘੋੜੀ ਗੱਭਣੀ ਹੋਊ, ਹੀਟ ਚੰਗੀ ਵਧੀਆ ਹੀਟ ਸੀ ਘੋੜੀ ਦੀ। ਤੇ ਦੋਸਤੋ, ਸਵਾਰੀ ਵਗੈਰਾ ਦੀ ਵੀ ਓਕੇ ਆ, ਤੁਸੀਂ ਦੇਖ ਰਹੇ ਹੋ ਵੀਡੀਓ ਤੇ, ਬਹੁਤ ਸੋਹਣੀ ਸਵਾਰੀ ਕਰਾਉਂਦੀ ਆ ਤੇ ਸਾਊ ਸੀਲ ਘੋੜੀ ਆ ਮਿੱਤਰੋ। ਜੇ ਕਿਸੇ ਮਿੱਤਰ ਪਿਆਰੇ ਨੂੰ ਕੋਈ ਫਿੱਟ ਬਹਿੰਦੀ ਆ ਤਾਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ। ਬਾਈ ਦਾ ਪਿੰਡ ਆ ਜਿਹੜਾ ਮੋਦੇ, ਨੇੜੇ ਅਟਾਰੀ ਤੇ ਜ਼ਿਲ੍ਹਾ ਬਾਈ ਦਾ ਪੈਂਦਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ, ਜਿਹਨੂੰ ਕਿਸੇ ਨੂੰ ਵੀ ਘੋੜੀ ਪਸੰਦ ਆਉਂਦੀ ਆ। ਬਾਈ ਘੋੜੀ ਦਾ ਮੁੱਲ ਕਰਦੇ ਨੇ ਦੋਸਤੋ 1.75। ਜਿਹੜਾ ਵੀ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਦੇ ਥਰੂ ਜਾਊਗਾ ਤੇ ਆਪਣੇ ਚੈਨਲ ਦਾ ਨਾਮ ਲਊਗਾ ਵੀ ਆਪਾਂ ਉਸ ਚੈਨਲ ਤੋਂ ਵੀਡੀਓ ਦੇਖ ਕੇ ਬਾਈ ਫੋਨ ਲਾਇਆ, ਤਾਂ ਬਾਈ ਕਹਿੰਦੇ ਵੀ ਆਪਾਂ ਨੂੰ 5000 ਰੁਪਇਆ ਜ਼ਰੂਰ ਲੈਸ ਕਰਾਂਗੇ ਦੋਸਤੋ। ਤੇ ਵੀਡੀਓ ਦੋਸਤੋ ਸ਼ੇਅਰ ਕਰ ਦਿਓ ਅੱਗੇ। ਤੇ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ ਆਪਣੇ ਜਾਨਵਰ ਦੀ ਸੇਲ ਪਰਚੇਜ ਵਾਲੀ, ਤਾਂ ਤੁਸੀਂ ਆਪਣੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਤੁਸੀਂ ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ ਦੋਸਤੋ। ਆਪਣਾ ਫੋਨ ਤੇ ਗੱਲਬਾਤ ਕਰ ਲਿਓ। ਆਪਾਂ ਜਿੰਨੇ ਵੀ ਜਾਨਵਰਾਂ ਦੀ ਐਡ ਪਾਈ ਆ, ਸਾਰੀ ਫਿਲਹਾਲ ਸੇਲ ਹੋ ਚੁੱਕੇ ਨੇ, ਕੋਈ ਵੀ ਜਾਨਵਰ ਇਹੋ ਜਿਹਾ ਨਹੀਂ ਜੋ ਘਰੇ ਖੜ੍ਹਾ ਗਾ। ਤੇ ਫੋਨ ਤੇ ਆਪਣੇ ਨਾਲ ਗੱਲਬਾਤ ਕਰ ਲਿਓ ਜੇ ਕਿਸੇ ਮਿੱਤਰ ਪਿਆਰੇ ਨੇ ਆਪਣਾ ਜਾਨਵਰ ਸੇਲ ਕਰਵਾਉਣਾ। ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਬਹੁਤ ਚੰਗੀ ਘੋੜੀ ਆ, ਮਾਰ ਲਓ ਮੋਰਚਾ। ਇੰਨੀਆਂ ਚੰਗੀਆਂ ਘੋੜੀਆਂ ਮਸੀਂ ਮਿਲਦੀਆਂ ਹੁੰਦੀਆਂ ਨੇ ਦੋਸਤੋ, ਬਣਾ ਲਓ ਆਪਣੇ ਘਰ ਦਾ ਸ਼ਿੰਗਾਰ ਇਸ ਘੋੜੀ ਨੂੰ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਜਿਉਂਦੇ ਵਸਦੇ ਰਹੋ।